ਇੱਕ ਨਾ ਵੀਡੀਓ Rupinder Jalal ਹੋਰਾਂ ਨੇ ਪਾਈ। ਅੱਜ ਕੱਲ੍ਹ ਲੋਕਾਂ ਦਾ ਵੀ ਹਿਸਾਬ ਕਿਤਾਬ ਵੇਖੋ ਨਾ, ਆਪਣੇ ਹਿੱਤਾਂ ਵਾਸਤੇ ਜਾਂ ਆਪਣੀ ਆਪਣੀ ਕੀ ਕਹੀਏ ਆਪਾਂ ਸਵਾਰਥਾਂ ਵਾਸਤੇ ਹੈ ਨਾ, ਕੁਛ ਦਾ ਕੁਛ ਕਰ ਲੈਂਦੇ, ਕੁਛ ਦਾ ਕੁਛ ਬਣਾ ਲੈਂਦੇ ਆ। ਉਹ ਇੱਕ ਬੀਬੀ ਦੀ ਗੱਲ ਉਹ ਕਰ ਰਹੇ ਆ ਜਿਹਦੇ ਵਿੱਚ ਉਹ ਕਿਸੇ ਦੀ ਹੈਲਪ ਕਰਦੇ ਆ, ਮਦਦ ਕਰਦੇ ਆ, ਅਤੇ ਉਹ ਉਹਨੂੰ ਲੈ ਕੇ ਮਨ 'ਚ ਵੀ ਫਿਰ ਕਿਤੇ ਨਾ ਕਿਤੇ ਜ਼ਲਾਲਤ ਵੀ ਹੁੰਦੀ ਆ ਵੀ ਯਾਰ ਸ਼ਾਇਦ ਕਿਤੇ ਸਾਡਾ ਜਿਹੜਾ ਸਾਡੀ ਮਦਦ ਸੀ ਉਹ ਗਲਤ ਥਾਂ 'ਤੇ ਪਹੁੰਚ ਗਈ। ਉਹ ਕੀ ਕਹਾਣੀ ਸੀ ਪੂਰੀ ਜੀ, ਥੋੜ੍ਹਾ ਸਪਸ਼ਟ ਕਰਿਓ ਸਾਡੇ ਨਾਲ।
ਨਹੀਂ ਦੇਖੋ, ਉਹਦੇ 'ਚ ਕੀ ਹੈ ਕਿ ਮੈਂ ਉਹ ਵੀ ਵੀਡੀਓ ਦੇਖੀ ਆ, ਉਹਦੇ 'ਚ ਰੁਪਿੰਦਰ ਅਨਾਉਂਸ ਕਰ ਰਿਹਾ ਬਈ ਇਹ ਬੀਬੀ ਦੀ ਕੁੜੀ ਦਾ ਵਿਆਹ ਦਾ ਕਾਰਜ ਹੈ ਤੇ ਇਹਨਾਂ ਕੋਲ ਦੇਣ ਲੈਣ ਕਰਨ ਵਾਸਤੇ, ਜੋ ਦੇਣ ਵਾਸਤੇ ਧੀ ਧਿਆਣੀ ਨੂੰ ਬਈ ਉਹ ਹੈ ਨਹੀਂ।
ਜੀ। ਹੂੰ।
ਵੀ ਰੀਝ ਤੇ ਹਰੇਕ ਮਾਪਿਆਂ ਦੀ ਹੁੰਦੀ ਹੈ ਨਾ ਵੀ ਥੋੜ੍ਹਾ ਸਮਾਨ ਦਈਏ, ਕੋਈ ਮਸ਼ੀਨ ਦਈਏ, ਕੋਈ ਫਰਿੱਜ ਦਈਏ।
ਜੀ ਜੀ। ਹੂੰ।
ਤੇ ਇੱਦਾਂ ਦੀ ਅਨਾਉਂਸਮੈਂਟ ਤੋਂ ਬਾਅਦ ਉਹ ਫਿਰ ਉਸ ਵੀਡੀਓ 'ਚ ਨਜ਼ਰ ਆਉਂਦਾ ਕਿ ਬਹੁਤ ਸਾਰੇ ਲੋਕ ਆ ਕੇ ਹੈਲਪ ਕਰਦੇ ਆ।
ਹੂੰ।
ਹੁਣ ਉਹ Rupinder Jalal ਇਹ ਗੱਲ ਕਹਿ ਰਿਹਾ ਵਾ ਕਿ ਅਸਲ ਦੇ ਵਿੱਚ ਉੱਥੋਂ ਦੀ ਪੰਚਾਇਤ ਨੇ ਫੋਨ ਕੀਤਾ ਸਾਨੂੰ ਕਿ ਜੋ ਮਾਤਾ ਜੀ ਆਏ ਸਨ ਤੇ ਇਹਨਾਂ ਦੇ ਘਰ ਤੇ ਕੋਈ ਸ਼ਾਦੀ ਦਾ ਕਾਰਜ ਹੈ ਹੀ ਨਹੀਂ ਹੈ, ਵਿਆਹ ਹੈ ਹੀ ਨਹੀਂ ਹੈ।
ਹੂੰ। ਮਤਲਬ ਐਵੇਂ ਹੀ ਕਹਿ ਤਾ ਗੱਲ ਹੈ।
ਜਦ ਉਹਨਾਂ ਨੇ ਦੁਬਾਰਾ ਉਸ ਫੈਮਿਲੀ ਨਾਲ ਰਾਬਤਾ ਕੀਤਾ, ਗੱਲ ਕੀਤੀ, ਤੇ ਉਹ ਕਹਿੰਦੇ ਕਿ ਨਹੀਂ ਜੀ, ਸਾਡੇ ਤੇ ਕਰਜ਼ਾ ਬਹੁਤ ਸੀ, ਇਹ ਬੀਬੀ ਜਿਹਦੇ ਨਾਲ ਆਈ ਸੀ ਉਸਨੇ ਇਹਨੂੰ ਕਹਿ ਦਿੱਤਾ ਇਹ ਹੈ ਜੀ, ਉਹ ਹੈ ਜੀ। ਬਈ ਗੱਲ ਇਹ ਆ ਕਿ ਠੀਕ ਆ, ਚਲੋ ਕਰਜ਼ਾ ਹੈ ਜਿਹੜਾ, ਜਾਂ ਕਹਿ ਲਓ ਕਿ ਕੋਈ ਪਰਿਵਾਰ ਬਹੁਤ ਹੱਦ ਤੱਕ ਇਸ ਤਰ੍ਹਾਂ ਤੰਗ ਹੈ, ਜਦੋਂ ਟੱਬਰ ਸਾਰੇ ਦਾ ਸਾਰਾ ਕਈ ਵਾਰ ਮਰ ਜਾਂਦਾ ਤੇ ਅਸੀਂ ਉਦੋਂ ਵੀ ਤਾਂ ਕਹਿੰਦੇ ਆ ਕਿ ਯਾਰ ਕਾਸ਼ ਇਹ ਲੜਦੇ ਜਾਂ ਲੋਕਾਂ ਤੋਂ ਹੈਲਪ ਮੰਗਦੇ ਤੇ ਸ਼ਾਇਦ ਯਾਰ ਟਾਈਮ ਸਰ ਜਾਂਦਾ।
ਹੂੰ। ਜੀ। ਹੂੰ ਹੂੰ ਹੂੰ।
ਤੇ ਚਲੋ ਹੈਲਪ ਹੋ ਗਈ, ਕੋਈ ਮਾੜੀ ਗੱਲ ਨਹੀਂ, ਪਰ ਦੇਖੋ ਸਿਆਣੀ ਬਿਆਣੀ ਉਮਰ ਹੈ, ਇੱਕ ਤੇ ਰੁਪਿੰਦਰ ਨੂੰ ਝੂਠਾ ਪਾਤਾ, ਠੀਕ ਹੈ ਨਾ ਜੀ।
ਜੀ। ਬਿਲਕੁਲ।
ਦੂਜਾ ਇਹ ਆ, ਰੁਪਿੰਦਰ ਬਹੁਤ ਨਾਈਸ ਬੰਦਾ ਹੈ, ਉਹ ਮੈਂ ਉਹਨੂੰ ਵਿਅਕਤੀਗਤ ਤੌਰ ਤੇ ਜਾਣਦਾ, ਇਮੋਸ਼ਨਲੀ ਹੈ ਬੰਦਾ ਪੂਰਾ, ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਰੁਪਿੰਦਰ ਨੂੰ।
ਹੂੰ। ਜੀ ਜੀ। ਬਿਲਕੁਲ, ਉਹ ਖੁਦ ਵੀ ਕਹਿ ਰਿਹਾ ਕਿ ਅਸੀਂ ਜਜ਼ਬਾਤੀ ਬੰਦੇ ਹਾਂ ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਤੁਸੀਂ ਉਹਨੂੰ ਤੇ ਝੂਠਿਆਂ ਪਾ ਦਿੱਤਾ, ਤੇ ਦੂਜੇ ਪਾਸੇ ਜਿਹੜੇ ਬੰਦਿਆਂ ਨੇ, ਜਿਹੜੇ ਮਤਲਬ ਕਿ ਹੈਲਪਿੰਗ ਹੈਂਡ ਹੁੰਦੇ ਆ, ਉਹਨਾਂ ਦੇ ਵੀ ਤਾਂ ਦਿਲ ਤੋੜੇ ਕਿ ਯਾਰ ਅਸੀਂ, ਕੋਈ ਵੀ ਬੰਦਾ ਉਹ ਭਾਵਨਾ ਦੇਖਦਾ ਹੈ ਨਾ ਕਿ ਮੈਂ ਕਿਸ ਭਾਵਨਾ ਦੇ ਨਾਲ ਚੀਜ਼ ਦੇ ਰਿਹਾ।
ਜੀ ਜੀ। ਹੂੰ।
ਕਿਉਂਕਿ ਕੁੜੀ ਦੀ ਸ਼ਾਦੀ ਜਿਹੜੀ ਹੁੰਦੀ ਹੈ,
ਹੂੰ।
ਅੱਜ ਹੀ ਅਸੀਂ ਬੈਠੇ ਸਾਂ, ਦੋ ਭਰਾ ਦੋਸਤ ਮੇਰਾ, ਤੇ ਕਿਤੇ ਦੋ ਕੁੜੀਆਂ ਪੜ੍ਹਦੀਆਂ ਨੇ,
ਹੂੰ।
ਤੇ ਚਲੋ ਬਈ ਉਹ ਦੋ ਕੁੜੀਆਂ ਜਿਹੜੀਆਂ ਨੇ ਬਹੁਤ ਇੰਟੈਲੀਜੈਂਟ ਨੇ, ਤੇ ਉਹ ਨਾਂ ਕਟਾਉਣ ਗਏ ਸਕੂਲ ਤਕੜਾ ਆਪਣੇ ਏਰੀਏ ਦਾ, ਤੇ ਉਹਨਾਂ ਆਖਿਆ ਕਿ ਨਾ ਕਟਾਓ, ਇਹ ਕੁੜੀਆਂ ਬਹੁਤ ਅੱਗੇ ਜਾਣਗੀਆਂ।
ਹੂੰ। ਜੀ ਜੀ। ਹੂੰ, ਯੋਗ ਬੱਚਿਆਂ ਦਾ ਹੁੰਦਾ ਬਿਲਕੁਲ।
ਤੇ ਚਲੋ ਬਾਈ ਕੋਲ ਗੱਲ ਆ ਗਈ, ਤੇ ਮੈਂ ਕਿਹਾ ਬਾਈ ਠੀਕ ਹੈ, ਚਲੋ ਕਿਸੇ ਨੂੰ ਕਹਿਣਾ ਸੀਗਾ, ਉਹ ਕਹਿਣਾ ਕੀਤਾ ਤੇ ਹੈ ਹੀ ਆ, ਚਲੋ ਸ਼ਾਇਦ ਹੋ ਸਕਦਾ ਉੱਧਰੋਂ ਸਕੂਲ ਹੈਲਪ ਕਰੇਗਾ।
ਹੂੰ। ਹੂੰ। ਜੀ ਜੀ।
ਮੈਂ ਕਿਹਾ ਜੇ 1000 2000 ਰੁਪਇਆ ਕੋਈ ਮਹੀਨੇ ਦਾ ਪਾਉਣਾ ਵੀ ਪਊਗਾ ਨਾ, ਕੋਲੋਂ ਪਾਈ ਚੱਲੀ ਬਈ।
ਹੂੰ। ਇਹ ਵੀ ਵੱਡੇ ਪੁੰਨ ਕਾਰਜ ਹੁੰਦੇ ਨੇ ਸਕੂਲ ਦੇ।
ਹੁਣ ਇਹ ਬਹੁਤ ਵੱਡਾ ਹੁੰਦਾ ਹੈ।
ਜੀ।
ਅਸੀਂ ਧੀ ਧਿਆਣੀ ਜਦੋਂ ਖਾਸ ਤੌਰ ਤੇ ਉਹਦਾ ਵਿਆਹ ਰੱਖਿਆ ਹੁੰਦਾ ਹੈ ਗਰੀਬ ਘਰਾਂ 'ਚ, ਅਸੀਂ ਉਸ ਭਾਵਨਾ ਨਾਲ ਕੰਮ ਕਰਦੇ ਹਾਂ।
ਹੂੰ। ਜੀ। ਜੀ।
ਜੇ ਕੋਈ ਕਰਜ਼ੇ ਵਾਲਾ ਮਾਮਲਾ ਸੀ, ਆਪੇ ਕੋਈ ਜਿਹੜਾ ਵੀ ਦਿੰਦਾ ਉਹ ਉਸ ਭਾਵਨਾ ਨਾਲ ਦਿੰਦਾ, ਫਰਕ ਪੈ ਜਾਂਦਾ ਨਾ ਕਿ ਤੁਸੀਂ ਗੱਲ ਸੱਚੀ ਦੱਸਦੇ ਉੱਥੇ ਵਿਆਹ ਤੇ ਕਿੱਥੇ ਕਰਜ਼ਾ, ਦੋਨਾਂ ਚੀਜ਼ਾਂ ਦਾ ਬੜਾ ਫਰਕ ਹੈ।
ਫਰਕ ਪੈਂਦਾ ਦੋਨੋਂ ਚੀਜ਼ਾਂ ਜੀ। ਹੂੰ। ਫਰਕ ਹੈ, ਫਰਕ ਹੈ ਬਿਲਕੁਲ।
ਤੇ ਇਹ ਆ ਕਿ ਬਈ ਜਿੱਦਾਂ ਦਾ ਇੱਥੇ ਹੁਣ ਵਿਵਾਦ ਚੱਲਦਾ ਹੈ ਸਾਰੀਆਂ ਚੀਜ਼ਾਂ, ਅਸਲ ਦੇ ਵਿੱਚ ਕੀ ਆ ਕਿ ਗੱਲ ਇਹ ਆ ਕਿ ਜਿਹੜੇ ਬੰਦੇ ਇਦਾਂ ਦੀ ਦਿਆਨਤਦਾਰੀ ਦਿਖਾਉਂਦੇ ਆ, ਦਸਵੰਧ ਕੱਢਦੇ ਆ ਵਗੈਰਾ ਵਗੈਰਾ, ਫਿਰ ਮਨ ਖੱਟੇ ਹੁੰਦੇ ਨੇ ਜੀ ਇਹਨਾਂ ਚੀਜ਼ਾਂ ਤੋਂ, ਤਾਂ ਜਿਹੜਾ ਅਸਲੀ ਲੋੜਵੰਦ ਹੈ ਵਿਚਾਰਾ ਰਹਿ ਜਾਂਦਾ।
ਹੂੰ। ਹੂੰ। ਜੀ ਜੀ ਜੀ। ਹੂੰ।
ਆ ਸੋਸ਼ਲ ਮੀਡੀਆ ਦੇ ਯੁੱਗ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ।
ਜੀ ਜੀ।
ਆ ਤੁਸੀਂ ਦੇਖਣ ਸਮਾਜ ਸੇਵੀਆਂ ਦਾ ਤਾਂ ਵਿਵਾਦ ਚੱਲ ਪਿਆ ਇੱਥੇ, ਬਹੁਤ ਤਗੜਾ ਵਿਵਾਦ ਚੱਲਿਆ ਆ 2 ਸਾਲ ਪਹਿਲਾਂ, ਤੁਸੀਂ ਵੇਖਿਆ ਹੋਣਾ।
ਹੂੰ। ਬਿਲਕੁਲ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਇਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਤਾਂ ਬਹੁਤ ਮੰਦਭਾਗਾ ਤੇ ਕਾਫੀ ਇਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ।
ਜੀ। ਬਿਲਕੁਲ ਜੀ ਬਿਲਕੁਲ। ਮਿੱਤਰ ਔਲਖ ਸਾਹਿਬ ਕਹਿ ਰਹੇ ਨੇ ਕਿ ਇਹੋ ਜਿਹੇ ਲੋਕ ਅਸਲ ਦੇ ਵਿੱਚ ਕਹਿੰਦੇ ਜਿਹੜੇ ਅਸਲੀ ਲੋੜਵੰਦ ਹੁੰਦੇ ਨੇ ਉਹਨਾਂ ਦਾ ਵੀ ਨੁਕਸਾਨ ਕਰ ਦਿੰਦੇ ਆ। ਔਰ ਬਲਵੀਰ ਖਿੱਚਾ ਜੀ ਦੱਸ ਰਹੇ ਨੇ ਕਿ ਰੁਪਿੰਦਰ ਦਾ ਜਿਹੜੇ ਚੋਟ ਲੱਗੇ ਖਿਡਾਰੀ ਹੁੰਦੇ ਆ ਉਹਨਾਂ ਦੀ ਵੀ ਬਹੁਤ ਮਦਦ ਕਰਦਾ ਕਹਿੰਦੇ।
ਹਾਂਜੀ, ਫਿਰ ਮਦਦ ਜਿਹੜਾ ਕਰਨ ਵਾਲਾ ਹੁੰਦਾ ਹੈ ਨਾ, ਇੱਥੇ ਤੇ ਪਛਾਣ।
ਹੂੰ।
ਹੋਰ ਮੇਰੀ ਕਿਹੜਾ ਰੁਪਿੰਦਰ ਦੇ ਨਾਲ ਪੱਗ ਵੱਟੀ ਆ, ਇਹਨਾਂ ਚੀਜ਼ਾਂ ਤੋਂ ਬੰਦਾ ਵਧੀਆ ਲੱਗਦਾ ਤੁਹਾਨੂੰ, ਤੁਸੀਂ ਉਹਦੇ ਬਾਰੇ ਜੱਜ ਕਰਦੇ ਹੋ।
ਹੂੰ। ਜੀ ਜੀ ਜੀ, ਉਹਦੀਆਂ ਕੁਆਲਿਟੀਜ਼ ਹੁੰਦੀਆਂ ਨੇ।
ਆਪਾਂ ਤੇ ਦੇਖਦੇ ਕੁਆਲਿਟੀਆਂ ਸਭ, ਕਮੀਆਂ ਲੱਭਣ ਤੁਰੀਏ ਤੇ ਆਪਦੇ 'ਚ ਹੀ ਬਥੇਰੀਆਂ ਲੱਭ ਜਾਂਦੀਆਂ, ਆਪਾਂ ਸਾਹਮਣੇ ਵਾਲੇ 'ਚ ਕੁਆਲਿਟੀ ਦੇਖਦੇ ਹੁੰਦੇ।
ਹੂੰ। ਬਿਲਕੁਲ। ਜੀ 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 ਬਿਲਕੁਲ। ਹੂੰ। ਸਿਆਣੇ ਵੀ ਕਹਿੰਦੇ ਹੁੰਦੇ ਨਾ ਵੀ ਮਧੂ ਮੱਖੀ ਵਰਗੇ ਬਣੋ ਤੇ ਸ਼ਹਿਦ ਵੱਲ ਨਿਗਾਹ ਮਾਰੋ, ਦੂਸਰੀਆਂ ਮੱਖੀਆਂ ਵਾਂਗੂ ਐਵੇਂ ਇਕੱਲਾ ਗੰਦ ਤੇ ਭਿਣਕਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਨਹੀਂ ਨਹੀਂ ਜੀ, ਹਾਂ।
ਜ਼ਿੰਦਗੀ ਦਾ ਅਸੂਲ ਵੀ ਇਹੀ ਬਣਾ ਕੇ ਰੱਖਣਾ ਚਾਹੀਦਾ ਹੈ। ਸਮਾਜ ਸੇਵਾ ਦੇ ਨਾਮ ਤੇ ਵੀ ਕਹਿੰਦੇ ਬਹੁਤ ਦੁਕਾਨਦਾਰੀਆਂ ਚੱਲਦੀਆਂ ਨੇ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਖੈਰ ਜੀ।